ਪਾਕਿਸਤਾਨ ਹਾਏ ਹਾਏ! ਹਾਏ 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 ਹਾਏ! ਪੰਜਾਬ ਪੁਲਿਸ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! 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 ਪੰਜਾਬ ਪੁਲਿਸ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਹਾਂਜੀ ਮੈਮ, ਦੱਸ ਦਿਓ ਅੱਜ ਦੇ ਪ੍ਰੋਗਰਾਮ।
27 ਜੁਲਾਈ 2015 ਨੂੰ ਦੀਨਾਨਗਰ ਪੁਲਿਸ ਸਟੇਸ਼ਨ ਤੇ ਪਾਕਿਸਤਾਨ ਦੇ ਟੈਰਰਿਸਟ ਵੱਲੋਂ ਇੱਕ ਅਟੈਕ ਕੀਤਾ ਗਿਆ, ਜਿਹਦੇ ਵਿੱਚ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਨੇ ਸ਼ਹਾਦਤ ਦਿੱਤੀ। ਅੱਜ ਦੇ ਇਸ ਦਿਨ ਨੂੰ, ਉਹ ਸ਼ਹਾਦਤ ਨੂੰ ਯਾਦ ਕਰਦੇ ਹੋਏ ਦੀਨਾਨਗਰ ਦੇ ਨਿਵਾਸੀਆਂ ਨੇ ਆਪਣੇ ਪਵਨ ਜੀ ਤੇ ਅਜੇ ਦੀ ਅਗਵਾਈ ਹੇਠ ਇੱਕ ਬੱਸ ਸਟੈਂਡ ਤੋਂ ਲੈ ਕੇ ਪੁਲਿਸ ਸਟੇਸ਼ਨ ਤੱਕ ਇੱਕ ਕੈਂਡਲ ਮਾਰਚ ਕੱਢਿਆ ਗਿਆ। ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਗਿਆ, ਜਿਹਦੇ ਵਿੱਚ, ਇਹਦੇ ਵਿੱਚ ਜਿੱਦਾਂ ਤੁਸੀਂ ਕੁਐਸਚਨ ਕੀਤਾ, ਪੰਜਾਬ ਪੁਲਿਸ ਦਿਨ ਰਾਤ 24x7 ਆਰ, ਠੀਕ ਹੈ ਜੀ, ਦੀਨਾਨਗਰ ਦੀ ਲੋਕਾਂ ਦੀ ਹਿਫਾਜ਼ਤ ਲਈ ਦਿਨ ਰਾਤ ਚੱਲ ਰਹੀ ਹੈ। ਜਿਹੜਾ ਸਮੇਂ-ਸਮੇਂ ਤੇ ਸਾਨੂੰ ਕੋਈ ਇਨਪੁਟਸ ਆਉਂਦੀਆਂ ਨੇ, ਪੰਜਾਬ ਪੁਲਿਸ ਉਹਨਾਂ ਦੇ ਸਰਚ ਆਪਰੇਸ਼ਨਸ ਕਰਦੀ ਆ, ਕਾਰਡਨ ਕਰਦੀ ਆ। ਅਗਰ ਕੋਈ ਸ਼ੱਕੀ ਵਿਅਕਤੀ ਮਿਲਦਾ ਤੇ ਉਹਦੀ ਪੁੱਛਗਿੱਛ ਕੀਤੀ ਜਾਂਦੀ ਆ। ਅਸੀਂ ਸਾਰੇ ਨਿਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਨੇ ਕਿ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਪੰਜਾਬ ਪੁਲਿਸ ਦਿਨ ਰਾਤ ਉਹਨਾਂ ਦੀ ਸੇਵਾ ਲਈ ਲੱਗੀ ਹੋਈ ਹੈ ਜੀ।
ਬਾਰਡਰ ਇਲਾਕਾ ਹੈ, ਦੂਜੇ ਬੰਨੇ ਸਾਧ ਸੰਗਤ ਦਾ ਜਿਹੜੇ ਪਠਾਨਕੋਟ ਦੇ ਵਿੱਚ ਵੀ ਇਹ ਦੇਖੇ ਗਏ ਹੈ, ਜਿਸ ਨੂੰ ਲੈ ਕੇ, ਉਸ ਤੋਂ ਲੈ ਕੇ ਪੁਲਿਸ ਦੇ ਕਿੱਦਾਂ ਦਿਨ ਨਾਲ ਕਿਸ ਤਰ੍ਹਾਂ ਦਾ ਪ੍ਰਬੰਧ ਹੈ?
ਹਾਂਜੀ, ਉਹਦੇ ਲਈ ਸਾਡੇ ਲਈ search operation time to time ਕਰਵਾਏ ਜਾ ਰਹੇ ਆ। ਸਪੈਸ਼ਲ ਨਾਕਾਬੰਦੀ ਲਵਾਈ ਗਈ ਆ। ਜਿਹੜੇ ਸਾਡੇ ਕੋਈ ਛੋਟੇ ਆਪਣੇ ਰਸਤੇ ਆਉਣ ਵਾਲੇ ਆ, ਉੱਥੇ ਵੀ ਸਪੈਸ਼ਲ ਪੈਟਰੋਲਿੰਗ ਕੀਤੀ ਜਾਂਦੀ ਆ ਤੇ ਨਾਕਾ ਲਗਾ ਕੇ ਜਿਹੜੇ ਸ਼ੱਕੀ ਵਿਅਕਤੀ ਨੂੰ ਚੈੱਕ ਕੀਤਾ ਜਾਂਦਾ ਹੈ ਜੀ।
ਮੈਡਮ, ਨੌਜਵਾਨ ਜਿਹੜੇ ਬੱਚੇ ਵਧੀਆ ਉਪਰਾਲਾ ਕਰਦੇ ਆ ਜੀ, ਕੀ ਮੈਸੇਜ ਦੋਗੇ?
ਹਾਂਜੀ, ਮੈਂ ਇਸ ਚੀਜ਼ ਤੇ ਮੈਸੇਜ ਦਵਾਂਗੀ ਕਿ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਜੀ, ਜਿਹੜੇ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਨੇ ਤੇ ਆਮ ਨਾਗਰਿਕ ਨੇ ਇਹ ਜਿਹੜੀ ਸ਼ਹਾਦਤ ਦਿੱਤੀ ਹੈ 27 ਜੁਲਾਈ 2015 ਵਿੱਚ, ਇਹ ਬਹੁਤ ਅੱਛਾ ਉਪਰਾਲਾ ਹੈ ਜੀ ਦੀਨਾਨਗਰ ਨਿਵਾਸੀਆਂ ਵੱਲੋਂ ਕਿ ਜਿਹੜੀ ਉਹਨਾਂ ਦੀ ਸ਼ਹਾਦਤ ਨੂੰ ਹਰ ਸਾਲ ਯਾਦ ਕੀਤਾ ਜਾਂਦਾ ਹੈ। ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਨ ਨਾਲ ਸਾਨੂੰ ਇੱਕ ਸੰਦੇਸ਼ ਮਿਲਦਾ ਹੈ ਕਿ ਕਿੰਨੀ ਬਹਾਦਰੀ ਨਾਲ ਉਹਨਾਂ ਨੇ ਇਸ ਆਤੰਕਵਾਦੀ ਹਮਲੇ ਦਾ ਸਾਹਮਣਾ ਕੀਤਾ ਜੀ।